ਪੱਚੀ ਅਪ੍ਰੈਲ ਸਾਲ ਦੋ ਹਜ਼ਾਰ ਤੇਈ ਨੂੰ ਸਿਆਸਤ ਦੇ ਬਾਬਾ ਬੋਹੜ ਪ੍ਰਕਾਸ਼ ਸਿੰਘ ਬਾਦਲ ਜੀ ਸਵਰਗ ਸੁਧਾਰ ਗਏ ਸਨ। ਅੱਜ ਉਹਨਾਂ ਦੀ ਪਹਿਲੀ ਬਰਸੀ ਪਿੰਡ ਬਾਦਲ ਵਿਖੇ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿੰਡ ਬਾਦਲ ਵਿਖੇ ਸਮਾਗਮ ਲੰਬੀ ਬਾਦਲ ਰੋਡ ਵਿਖੇ ਕਰਵਾਏ ਜਾ ਰਹੇ ਨੇ। ਇਹ ਪੰਡਾਲ ਕਰੀਬ ਤਿੰਨ ਏਕੜ ਦੇ ਵਿੱਚ ਲਗਾਇਆ ਗਿਆ ਹੈ ਅਤੇ ਪੱਚੀ ਤੋਂ ਪੰਜਾਹ ਫੁੱਟ ਦੀ ਸਟੇਜ ਤਿਆਰ ਕੀਤੀ ਗਈ ਹੈ। ਸਵੇਰੇ ਸਾਢੇ ਦਸ ਵਜੇ ਦੇ ਕਰੀਬ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਇਸ ਉਪਰੰਤ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ। ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਰਧਾਂਜਲੀ ਦੇਣ ਦੇ ਲਈ ਉਹਨਾਂ ਨੂੰ ਚਾਹੁਣ ਵਾਲੇ ਪਹੁੰਚੇ ਨੇ। ਹਜ਼ਾਰਾਂ ਵਰਕਰ ਤੇ ਵੱਡੇ ਲੀਡਰ ਵੀ ਇੱਥੇ ਪਹੁੰਚੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਨਾਲ-ਨਾਲ ਹੋਰਨਾਂ ਰਾਜਾਂ ਤੋਂ ਇਲਾਵਾ ਕੇਂਦਰ ਤੋਂ ਵੀ ਨੇਤਾਵਾਂ ਦੇ ਪੁੱਜਣ ਦੀ ਉਮੀਦ ਜਤਾਈ ਜਾ ਰਹੀ ਹੈ। ਸੰਗਤਾਂ ਦੇ ਲਈ ਅਟੂਟ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਦੀ ਬਰਸੀ ਮੌਕੇ ਹਰੇਕ ਦੇ ਵੱਲੋਂ ਯਾਦ ਕੀਤਾ ਜਾ ਰਿਹਾ ਹੈ।
ਪੰਜਾਬ ਦੇ ਲੋਹ ਪੁਰਸ਼ ਜਿਨ੍ਹਾਂ ਦੀ ਅੱਜ ਪਹਿਲੀ ਬਰਸੀ ਆ,
ਪਉ ਇਤ ਤਨ ਪਾਈਐ,
ਯਾਦ ਤਾਂ ਸਾਰਿਆਂ ਨੂੰ ਕੀਤਾ ਜਾਂਦਾ, ਪਰ ਜਿਸ ਵੱਡੇ ਪੱਧਰ ਤੇ ਪੰਜਾਬ ਦੇ ਔਰ ਅਕਾਲੀ ਉਹ ਅੱਜ ਅੰਮੜ ਕੇ ਪਹੁੰਚੇ, ਉਹ ਇਸ ਗੱਲ ਦਾ ਸੁਨੇਹਾ ਆ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪਣੇ ਸੱਤਰ ਸਾਲ ਅਕਾਲੀ ਦਲ ਦੇ ਵਿੱਚ ਜਿਹੜਾ ਜੀਵਨ ਜੀਵਿਆ, ਬਹੁਤ ਆਏ ਤੇ ਬਹੁਤ ਚਲ ਗਏ, ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇੱਕ ਸੌ ਤਿੰਨ ਸਾਲਾਂ ਦੇ ਵਿੱਚ ਸੱਤਰ ਸਾਲ ਅਕਾਲੀ ਦਲ ਦੀ ਸੇਵਾ ਕੀਤੀ।
ਪੋਥੀ ਪੁਰਾਣ ਕਮਾਈਐ, ਪੋਥੀ ਪੁਰਾਣ ਕਮਾਈਐ, ਪਉ ਬੱਟੀ ਇਤ ਤਨ ਪਾਈਐ, ਪੋਥੀ ਪੁਰਾਣ ਕਮਾਈਐ,
ਉਹ ਸੇਵਾ ਜਿਹੜੀ ਆ ਅੱਜ ਲੋਕ ਚੇਤੇ ਕਰਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹੇ ਜਿਹੜੇ ਯੁੱਗ ਪੁਰਸ਼ ਹੁੰਦੇ ਉਹਨਾਂ ਦੀਆਂ ਬਰਸੀਆਂ ਉਹ ਵੀ ਸਾਡੇ ਲਈ ਸੁਨੇਹਾ ਹੁੰਦਾ, ਤੇ ਮੈਂ ਸਮਝਦਾ ਅੱਜ ਸੁਨੇਹੇ ਦੇ ਰੂਪ ਵਿੱਚ ਬਹੁਤ ਵੱਡੀ ਪੱਧਰ ਤੇ।
ਪਉ ਬੱਟੀ ਇਤ ਤਨ ਪਾਈਐ, ਸਤਿਗੁਰ ਕਰੇ
ਜੋ ਸਾਹਿਬ ਬਾਦਲ ਸਾਹਿਬ ਜ਼ਿੰਦਗੀ 'ਚ ਕੌਮ ਦੀ, ਦੇਸ਼ ਦੀ, ਪੰਥ ਦੀ ਸੇਵਾ ਕਰ ਗਏ ਨੇ, ਗੁਰੂ ਕਿਰਪਾ ਕਰੇ ਇਹ ਸੇਵਾ ਦਾ ਜਜ਼ਬਾ ਅੱਜ ਇਸ ਸਮੇਂ ਤੇ ਜੋ ਸੰਗਤ ਆਈ ਹੈ ਇਹ ਉਹਨਾਂ ਨੂੰ ਲੈ ਕੇ ਜਾਵੇ ਮਨ 'ਚ, ਤਾਂ ਕਿ ਅਸੀਂ ਸਾਰੇ ਰਲ ਕੇ ਜੋ ਉਹਨਾਂ ਨੇ ਏਡੀ ਵੱਡੀ ਸੇਵਾ ਕੀਤੀ ਸੀ, ਦੇਸ਼ ਦੀ ਵੀ ਕੀਤੀ, ਕੌਮ ਦੀ ਵੀ ਕੀਤੀ, ਪੰਜਾਬ ਦੀ ਕੀਤੀ, ਔਰ ਹਰ ਪੰਜਾਬੀ ਉਹਨਾਂ ਦਾ ਸਤਿਕਾਰ ਕਰਦਾ ਸੀ, ਦੇਸ਼ ਦੇ ਲੋਕ ਸਤਿਕਾਰ ਕਰਦੇ ਸੀ।
ਵਿੱਚ ਦੁਨੀਆ
ਮੈਂ ਤਾਂ ਦੇਖਿਆ ਦੁਨੀਆ 'ਚ ਆ ਕੇ ਜਿੱਥੇ ਕਿਤੇ ਚਲੇ ਜਾਂਦੇ ਸੀ ਉੱਥੇ ਉਹਨਾਂ ਦੇ ਨਾਂ ਦਾ ਨਾਂ ਲੈ ਕੇ ਲੋਕ ਸਤਿਕਾਰ ਕਰਦੇ ਸੀ। ਅੱਜ ਅਸੀਂ ਸਾਰੇ ਰਲ ਕੇ ਯਤਨ ਕਰੀਏ ਕਿ ਉਹਨਾਂ ਵਾਲੀ ਜਿਹੜੀ ਭਾਵਨਾ ਹੈ ਉਹ ਸਾਰੇ ਵਰਕਰ ਸਾਡੇ 'ਚ ਆਵੇ, ਤਾਂ ਕਿ ਅਸੀਂ ਪੰਜਾਬ ਨੂੰ ਔਰ ਕੌਮ ਨੂੰ, ਪੰਥ ਨੂੰ ਅੱਗੇ ਲਿਜਾ ਸਕੀਏ। ਇਹ ਗੁਰੂ ਸਾਡੇ ਸਾਰੇ ਸਿਰ ਤੇ ਹੱਥ ਰੱਖੇ। ਅੱਜ ਸਾਨੂੰ ਸਾਰਿਆਂ ਨੂੰ ਇਹ ਇੱਥੋਂ ਸੰਦੇਸ਼ ਲੈ ਕੇ ਜਾਣਾ ਚਾਹੀਦਾ।
ਅੱਜ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਕਿ ਪੰਜਾਬੀਆਂ ਦੇ ਤੇ ਖਾਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਮਨਾਂ ਦੇ ਵਿੱਚ ਛਾਪ ਛੱਡ ਕੇ ਗਏ ਆ ਸੱਤਰ ਬਹੱਤਰ ਸਾਲ ਦੀ ਆਪਦੀ ਜ਼ਿੰਦਗੀ ਦੇ ਲਾ ਕੇ, ਅੱਜ ਪਹਿਲੀ ਬਰਸੀ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਸਾਰਾ ਸਮੁੱਚਾ ਪੰਜਾਬ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇਕੱਠਾ ਹੋਇਆ।
ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜੀਵਨ ਤੇ ਝਾਤ ਮਾਰਦੇ ਆ ਜਾਂ ਪੰਜਾਬ ਦਾ ਕਿਤੇ ਇਤਿਹਾਸ ਲਿਖਿਆ ਜਾਣਾ ਜਾਂ ਲਿਖਿਆ ਜਾਵੇਗਾ, ਉਹਦੇ ਚੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮਨਫੀ ਕਿਤੇ ਜਿਹੜਾ ਹੈਗਾ ਉਹ ਨਹੀਂ ਕੀਤਾ ਜਾ ਸਕਦਾ। ਅੱਜ ਪੰਜਾਬ ਦੇ ਕਿਸੇ ਵੀ ਖਿੱਤੇ ਦੇ ਵਿੱਚ ਚੱਲ ਜਾਓ, ਕਿਸੇ ਵੀ ਡਿਵੈਲਪਮੈਂਟ ਤੇ ਚੱਲ ਜਾਓ, ਜਿਹੜੀ ਆ ਸੜਕ ਕੋਲ ਦੀ ਲੰਘ ਰਹੀ ਹੈ, ਜੇ ਤੁਸੀਂ ਇਹਦੀ ਗੱਲ ਕਰੋ ਤਾਂ ਬਤੌਰ ਸਰਪੰਚ ਬਾਦਲ ਸਾਹਿਬ ਨੇ ਪਹਿਲੀ ਸੜਕ ਬਿਨਾਂ ਕਿਸੇ ਡਿਪਾਰਟਮੈਂਟ ਤੋਂ ਇਹ ਜਰਨੈਲੀ ਸੜਕ ਨਾਲ ਪਿੰਡ ਨੂੰ ਜੋੜਨ ਵਾਲੀ ਬਣਾਈ ਸੀ। ਗਰੀਬਾਂ ਦੇ ਪਿੰਡ ਦੇ ਵਿੱਚ ਹੁੰਦਾ ਕੀ ਸੀ, ਜੋ ਪੁਰਾਣਾ ਰਿਵਾਜ ਸੀ ਕਿ ਬੈਠਕਾਂ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ ਬਰਾਤਾਂ ਬਿਠਾਉਂਦੇ ਸੀ, ਤਾਂ ਬਾਦਲ ਸਾਹਿਬ ਨੇ ਸ਼ੁਰੂਆਤ ਕੀਤੀ ਕਿ ਗਰੀਬਾਂ ਦੇ ਲਈ ਧਰਮਸ਼ਾਲਾ ਜਿਹੜੀ ਹੈ ਉਹ ਵੱਖਰੀ ਜਿਹੜੀ ਹੈ ਉਹ ਬਣਾਈ ਜਾਵੇ। ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਉਹ ਨਕਲ ਮਾਰ ਕੇ ਜਿਹੜੀ ਹੈ ਚੱਲ ਰਹੀ ਹੈ। ਜ਼ਿਮੀਂਦਾਰ ਦਾ ਜਿਹੜਾ ਜੱਟ ਦਾ ਟਰੈਕਟਰ ਸੀ, ਉਹਦੇ ਤੇ ਟੈਕਸ ਲੱਗਦਾ ਸੀ, ਸੜਕ ਤੇ ਚੜ੍ਹ ਨਹੀਂ ਸੀ ਸਕਦਾ, ਉਹਨੂੰ ਗੱਡਾ ਕਰਾਰ ਦਿੱਤਾ ਤੇ ਅੱਜ ਸਾਰੇ ਦੇਸ਼ ਦੇ ਵਿੱਚ ਟੈਕਸ ਮਾਫ ਹੈ। ਜੇ ਪੈਨਸ਼ਨ ਦੀ ਗੱਲ ਕਰ ਲਈਏ, ਬਾਦਲ ਸਾਹਿਬ ਨੇ ਬਜ਼ੁਰਗਾਂ ਦੀ, ਵਿਧਵਾਵਾਂ ਦੀ ਤੇ ਹੈਂਡੀਕੈਪ ਦੀ ਪੈਨਸ਼ਨ ਸ਼ੁਰੂਆਤ ਕੀਤੀ ਤੇ ਹਾਲਾਂਕਿ ਕੇਂਦਰ ਦੀ ਸਰਕਾਰ ਨੇ ਰੋਕਿਆ ਸੀ ਉਸ ਟਾਈਮ ਤੇ, ਪਰ ਅੱਜ ਜੇ ਉਹ ਉਹਦੀ ਨਕਲ ਕਰਕੇ ਕੇਂਦਰ ਦੀ ਸਰਕਾਰ ਨੇ ਉਹ ਵੀ ਲਾਗੂ ਕੀਤੀ ਹੈ। ਇੱਕ ਵਾਰ ਦਾ ਵਾਕਿਆ ਤਾਂ ਜਦੋਂ ਸਾਹ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਬੱਚਿਆਂ ਦੇ ਜਨਮ ਦਿਨ ਤੇ ਗਰੀਬ ਬਸਤੀ ਦੇ ਵਿੱਚ ਕੋਈ ਰਾਸ਼ਨ ਸਮਾਨ ਵੰਡਣ ਗਏ ਤਾਂ ਜੋ ਦਸ਼ਾ ਉਹਨਾਂ ਨੇ ਦੇਖੀ ਤਾਂ ਉੱਥੋਂ ਆ ਕੇ ਬਾਦਲ ਸਾਹਿਬ ਨੂੰ ਸੁਝਾਅ ਦਿੱਤਾ ਕਿ ਆਟਾ ਦਾਲ ਸਕੀਮ ਜਿਹੜੀ ਹੈ ਸ਼ੁਰੂ ਕਰਨੀ ਚਾਹੀਦੀ ਹੈ ਸਸਤੇ ਰੇਟ ਤੇ। ਤੇ ਕਾਂਗਰਸੀ ਤਾਂ ਚਾਰ ਸੌ ਵੀਹ ਕਹਿੰਦੇ ਸੀ ਜਦੋਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੀ ਗੱਲ ਕੀਤੀ। ਪਰ ਮੈਨੂੰ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਤੇ ਫਖਰ ਹੈ ਕਿ ਇਸ ਸਕੀਮ ਨੂੰ ਦੇਸ਼ ਦੀ ਸਰਕਾਰ ਨੇ ਫੂਡ ਸਿਕਿਉਰਿਟੀ ਬਿੱਲ ਥੱਲੇ ਲਾਗੂ ਕੀਤਾ। ਜਦੋਂ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੁਝਾਅ ਦਿੱਤਾ ਕਿ ਗਰੀਬਾਂ ਕੋਲੇ ਇਲਾਜ ਲਈ ਪੈਸੇ ਨਹੀਂ ਹੁੰਦੇ, ਤਾਂ ਮੁਫਤ ਇਲਾਜ ਪੰਜਾਹ ਹਜ਼ਾਰ ਦਾ ਪੰਜਾਬ ਦੀ ਧਰਤੀ ਤੋਂ ਸ਼ੁਰੂਆਤ ਕੀਤੀ। ਦੇਸ਼ ਨੇ ਨਕਲ ਮਾਰ ਕੇ ਪੰਜ ਲੱਖ ਰੁਪਏ ਤੱਕ ਦਾ ਅੱਜ ਜਿਹੜਾ ਮੁਫਤ ਇਲਾਜ ਦਾ ਕੰਮ ਚੱਲ ਰਿਹਾ, ਉਹ ਵੀ ਬਾਦਲ ਸਾਹਿਬ ਨੇ ਸ਼ੁਰੂਆਤ ਕੀਤੀ। ਮੇਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ, ਕਿਉਂਕਿ ਬਾਈਟਾਂ ਤੁਸੀਂ ਹਰ ਰੋਜ਼ ਕਰਦੇ ਹੋ, ਕੱਟ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੈ। ਜੋ ਉਹਨਾਂ ਦੇ ਅਧਿਆਏ ਦੇ ਨਾਲ ਜੁੜੀਆਂ ਗੱਲਾਂ ਉਹ ਕਰਨੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਜੇ ਬਿਜਲੀ ਸਰਪਲਸ ਕਰਨ ਦੀ ਗੱਲ ਕਰ ਲਓ, ਜੇ ਕੱਚੇ ਖਾਲਿਆਂ ਤੋਂ ਪੱਕੇ ਗੱਲ ਕਰਨ ਦੀ ਕਰ ਲਓ, ਜੇ ਪੰਜਾਬ ਦੇ ਵਿੱਚ ਅੱਜ ਕਿਸਾਨ ਅੰਦੋਲਨ ਜਿਹੜੀਆਂ ਗੱਲਾਂ ਤੇ ਖੜਾ ਹੁੰਦਾ ਹੈ ਕਿ ਸਾਡਾ ਮੰਡੀਕਰਨ ਸਿਸਟਮ ਨਹੀਂ ਟੁੱਟਣਾ ਚਾਹੀਦਾ, ਜੇ ਇੱਕ ਮੰਡੀ ਤੋਂ ਲਾ ਕੇ ਹਜ਼ਾਰਾਂ ਮੰਡੀਆਂ ਤੱਕ ਦੀ ਗਿਣਤੀ ਜਿਹੜੀ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤੀ। ਪਿੰਡ ਪਿੰਡ ਲਿੰਕ ਰੋਡਾਂ ਤੇ ਪਿੰਡ ਪਿੰਡ ਬਿਜਲੀ ਪਹੁੰਚਾਉਣ ਦਾ ਕੰਮ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਸਦਕਾ ਤੇ ਬਾਦਲ ਸਾਹਿਬ ਦੇ ਥਾਪੜੇ ਕਰਕੇ ਅੱਜ ਭਾਵੇਂ ਬਿਜਲੀ ਸਰਪਲਸ ਸੂਬੇ ਦੀ ਗੱਲ ਹੈ, ਭਾਵੇਂ ਫੋਰ ਲੇਨ ਤੇ ਸਿਕਸ ਲੇਨ ਸੜਕਾਂ ਦੀ ਗੱਲ ਹੈ, ਭਾਵੇਂ ਇੰਟਰਨੈਸ਼ਨਲ ਤੇ ਡੋਮੈਸਟਿਕ ਸਾਡੇ ਏਅਰਪੋਰਟ ਦੀ ਗੱਲ ਹੈ, ਭਾਵੇਂ ਐਜੂਕੇਸ਼ਨ ਦੇ ਵਿੱਚ ਚੌਦ੍ਹਵੀਂ ਥਾਂ ਤੋਂ ਤੀਜੇ ਥਾਂ ਤੇ ਲਿਆ ਕੇ ਛੱਡਣਾ ਜਾਂ ਹੈਲਥ ਦੇ ਵਿੱਚ ਸਤਾਰ੍ਹਵੀਂ ਥਾਂ ਤੋਂ ਪੰਜਵੀਂ ਥਾਂ ਤੇ ਲਿਆ ਕੇ ਛੱਡਣਾ, ਇਹ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਜਾਂਦਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਉਹਦਾ ਸਿਹਰਾ ਜਾਂਦਾ। ਇਸ ਕਰਕੇ ਮੈਂ ਸਮਝਦਾ ਕਿ ਜਿਸ ਕਿਸਮ ਦਾ ਦੌਰ ਚੁਰਾਸੀ ਦਾ ਲੰਘਿਆ ਸੀ ਤੇ ਬਾਦਲ ਸਾਹਿਬ ਨੇ ਇੱਕ ਭਾਈਚਾਰਕ ਸਾਂਝ ਕਾਇਮ ਕਰਕੇ ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਸਿੱਖਾਂ ਦੀ ਜਿਹੜੀ ਪੱਗ ਨੂੰ ਉਹ ਫਿਰ ਉੱਚਾ ਕੀਤਾ ਸੀ। ਇਸ ਕਰਕੇ ਅੱਜ ਹਰੇਕ ਪੰਜਾਬੀ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰਦਾ। ਹਰੇਕ ਸਿੱਖ ਪੰਥ ਦੇ ਵਿੱਚ ਕਿਤੇ ਵੀ, ਭਾਵੇਂ ਦੂਜੀਆਂ ਪਾਰਟੀਆਂ 'ਚ ਵੀ ਲੋਕ ਬੈਠੇ ਆ, ਬਾਦਲ ਸਾਹਿਬ ਦੀ ਬਹੁਤ ਜ਼ਿਆਦਾ ਕਦਰ ਕਰਦੇ ਸੀ। ਇਸ ਕਰਕੇ ਸਮੁੱਚਾ ਸਿੱਖ ਪੰਥ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬੀ ਅੱਜ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਆਏ।
ਕਿਸਾਨੀ ਮੁੱਦਾ ਬੜਾ ਚੱਲ ਰਿਹਾ, ਕਿਸਾਨ ਕਿੰਨਾ ਕੁ ਮਿਸ ਕਰ ਰਿਹਾ ਤੁਹਾਨੂੰ ਲੱਗ ਰਿਹਾ?
ਕੀ ਪੁੱਛਿਆ ਜੀ?
ਕਿਸਾਨ ਕਿੰਨਾ ਕੁ ਮਿਸ ਕਰ ਰਿਹਾ ਜੀ ਬਾਦਲ ਨੂੰ ਅੱਜ ਦੇਖਿਆ ਤਾਂ ਕਿਸਾਨੀ?
ਦੇਖੋ, ਦੋ ਗੱਲਾਂ ਨੇ। ਜੇ ਤੁਸੀਂ ਐਮਐਸਪੀ ਜਿਹੜੀ ਅੱਜ ਕਣਕ ਤੇ ਝੋਨੇ ਤੇ ਚੱਲ ਰਹੀ ਹੈ, ਜੇ ਪਹਿਲੀ ਵਾਰੀ ਐਮਐਸਪੀ ਲਾਗੂ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਸੰਘਰਸ਼ ਵਿੱਢਿਆ ਸੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.